ਸਤਿ ਸ਼੍ਰੀ ਅਕਾਲ, Tv Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਦੀਪਿਕਾ ਖੋਸਲਾ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Congress ਦੇ ਨਾਲ ਜੁੜੀ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਦਈਏ ਕਿ Congress ਦੇ ਵੱਲੋਂ ਅੱਜ ਇੱਕ ਵਾਰ ਫਿਰ ਤੋਂ Yudh Nasheya Virudh ਮੁਹਿੰਮ ਨੂੰ ਲੈ ਕੇ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਦੇ ਉੱਤੇ ਸਵਾਲ ਖੜੇ ਕੀਤੇ ਗਏ ਨੇ। ਦਰਅਸਲ ਅਮਰਿੰਦਰ ਸਿੰਘ Raja Warring ਔਰ Sukhjinder randhawa ਦੇ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ ਔਰ ਇਸ ਦੌਰਾਨ Raja Warring ਔਰ Sukhjinder randhawa ਪੁਲਿਸ ਪ੍ਰਸ਼ਾਸਨ ਦੇ ਦਾਅਵਿਆਂ ਦੀ ਪੋਲ ਖੋਲਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਯਾਦ ਹੋਏਗਾ ਕਿ ਡੀਜੀਪੀ ਗੌਰਵ ਯਾਦਵ ਉਹਨਾਂ ਦੇ ਵੱਲੋਂ 31 ਮਈ ਤੱਕ ਪੰਜਾਬ ਵਿੱਚੋਂ ਨਸ਼ਾ ਖਤਮ ਕਰਨ ਦੀ ਗੱਲ ਆਖੀ ਗਈ ਸੀ। ਇੱਥੋਂ ਤੱਕ ਆਖਿਆ ਗਿਆ ਸੀ ਕਿ ਜੇਕਰ ਕਿਸੇ ਵੀ ਹਲਕੇ ਜਾਂ ਪਿੰਡ ਦੇ ਵਿੱਚੋਂ ਨਸ਼ਾ ਬਰਾਮਦ ਹੁੰਦਾ ਹੈ ਤਾਂ ਦੋਸ਼ੀਆਂ ਖਿਲਾਫ ਤਾਂ ਕਾਰਵਾਈ ਹੋਵੇਗੀ ਹੀ, ਨਾਲ ਦੇ ਨਾਲ ਜਿਹੜੇ ਪੁਲਿਸ ਅਧਿਕਾਰੀ ਦਾ ਹਲਕਾ ਹੋਏਗਾ ਉਹਨਾਂ ਦੇ ਖਿਲਾਫ ਵੀ ਸਖਤ ਐਕਸ਼ਨ ਲਿਆ ਜਾਵੇਗਾ। ਔਰ ਇਸ ਤੋਂ ਬਾਅਦ 31 ਮਈ ਨੂੰ ਬਕਾਇਦਾ ਡੀਜੀਪੀ ਗੌਰਵ ਯਾਦਵ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਔਰ ਉਹਨਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ ਕਿ ਕਿਵੇਂ ਵੱਡੇ ਗਿਣਤੀ ਦੇ ਵਿੱਚ ਜੋ ਹੈ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਨੇ। ਇੱਥੋਂ ਤੱਕ ਕਿ ਕੁਝ ਵੱਡੀਆਂ ਮੱਛੀਆਂ ਜੋ ਨੇ ਉਹ ਵੀ 1600 ਤੋਂ ਵੱਧ ਗਿਣਤੀ ਦੇ ਵਿੱਚ ਗ੍ਰਿਫਤਾਰ ਕਰ ਲਈਆਂ ਗਈਆਂ ਨੇ ਔਰ ਇਹਦੇ ਨਾਲ ਨਾਲ ਡਰੱਗ ਪੈਡਲਰ ਜੋ ਨੇ ਉਹਨਾਂ ਦੀਆਂ ਗ੍ਰਿਫਤਾਰੀਆਂ ਹੋਈਆਂ ਨੇ ਔਰ ਵੱਡੀ ਮਾਤਰਾ ਦੇ ਵਿੱਚ ਜੋ ਹੈ ਉਹ ਨਸ਼ਾ ਜੋ ਹੈ ਉਹ ਵੀ ਜ਼ਬਤ ਕੀਤਾ ਗਿਆ ਔਰ ਉਸ ਨੂੰ ਡਿਸਟਰੋਏ ਕੀਤਾ ਗਿਆ। ਔਰ ਇਹ ਸਭ ਦੇ ਵਿਚਾਲੇ ਕਹਿ ਸਕਦੇ ਆ ਕਿ ਵਿਰੋਧੀ ਧਿਰਾਂ ਦੇ ਵੱਲੋਂ ਅਜੇ ਵੀ ਇਸ ਮਾਮਲੇ ਦੇ ਉੱਤੇ ਤਿੱਖੀਆਂ ਬਿਆਨਬਾਜ਼ੀਆਂ ਕਰਕੇ, ਤਿੱਖੇ ਸਵਾਲ ਕਰਕੇ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ। ਪੁਲਿਸ ਪ੍ਰਸ਼ਾਸਨ ਦੇ ਉੱਤੇ ਜੋ ਇਲਜ਼ਾਮ ਲੱਗ ਰਹੇ ਨੇ ਉਸ ਦੇ ਉੱਤੇ ਵੀ ਕਹਿ ਸਕਦੇ ਆ ਕਿ ਤੰਜ ਕੱਸਦੇ ਹੋਏ ਸਿਆਸਤਦਾਨ ਨਜ਼ਰ ਆਏ ਨੇ। ਕੀ ਕੁਝ ਕਹਿ ਰਹੇ ਨੇ, ਆਓ ਸੁਣਦੇ ਹਾਂ।
ਸਤਿ ਸ਼੍ਰੀ ਅਕਾਲ ਬਾਈ, ਮੈਂ ਤੇ ਰੰਧਾਵਾ ਸਾਹਿਬ ਸੁਖਜਿੰਦਰ ਸਿੰਘ ਜੀ ਅੱਜ ਸੰਵਿਧਾਨ ਬਚਾਓ ਦੇ ਵਾਸਤੇ ਦਾਖੇ ਹਲਕੇ ਚ ਆ ਰਹੇ ਹਾਂ। ਇਸ ਤੋਂ ਬਾਅਦ ਬਰਨਾਲੇ ਵੀ ਪ੍ਰੋਗਰਾਮ ਹੈ। ਸੋ ਰਾਸਤੇ ਵਿੱਚ ਗੱਲਾਂ ਕਰ ਰਹੇ ਹਾਂ ਕਿ ਭਗਵੰਤ ਮਾਨ ਸਾਹਿਬ ਦਾ ਜਿਹੜਾ Yudh Nasheya Virudh ਹੈ, ਉਹਦਾ ਕੀ ਹਾਲ ਹੈ। ਕੁਝ ਹੱਡ ਬੀਤੀ ਸੁਣਾਉਣਗੇ ਜਾਂ ਜਿਹੜੀ ਅੱਖੀਂ ਡਿੱਠਾ ਲੋਕਾਂ ਨੇ ਦੱਸਿਆ ਉਹਦੇ ਬਾਰੇ ਰੰਧਾਵਾ ਸਾਹਿਬ ਗੱਲ ਕਰਨਗੇ। ਸੋ ਰੰਧਾਵਾ ਸਾਹਿਬ, ਦੱਸੋ ਜ਼ਰਾ ਕੀ ਹੈ Yudh Nasheya Virudh ਜਿਹੜਾ ਭਗਵੰਤ ਮਾਨ ਨੇ ਚਲਾਇਆ?
ਇਹ ਮੈਂ ਪਹਿਲਾਂ ਵੀ ਇੱਕ ਉਹਦੇ ਫੋਟੋਆਂ ਭੇਜੀਆਂ ਸੀ ਪੁਲਿਸ ਵਾਲਿਆਂ ਨੂੰ। ਇੱਕ ਪੁਲਿਸ ਦਾ ਮੁਲਾਜ਼ਮ ਤੇ ਉਹ ਉਹਦੀਆਂ ਵੈਪਨ ਦੇ ਨਾਲ, ਇਲੀਗਲ ਵੈਪਨਸ ਦੇ ਨਾਲ ਬੈਠਾ, ਗੈਂਗਸਟਰਾਂ ਦੇ ਨਾਲ ਬੈਠਾ ਔਰ ਸਾਹਮਣੇ ਅਫੀਮ ਰੱਖ ਕੇ ਬੈਠਾ।
ਕਿੱਥੋਂ ਦੀ ਗੱਲ ਹੈ?
ਇਹ ਗੁਰਦਾਸਪੁਰ ਦੀ ਭਗਵਾਨਪੁਰ ਪਿੰਡ ਦਾ ਮੁੰਡਾ ਰਹਿਣ ਵਾਲਾ।
ਹਾਂ,
ਤੇ ਉਹਦੇ ਤੇ ਮੈਂ ਡੀਆਈ ਸਾਹਿਬ ਨੂੰ ਵੀ ਗੱਲ ਕੀਤੀ ਸੀ ਕਿ ਮੈਂ ਤੁਹਾਨੂੰ ਫੋਟੋਗ੍ਰਾਫਸ ਭੇਜ ਰਿਹਾ, ਉਹਨਾਂ ਨੂੰ ਮੈਂ ਭੇਜ ਵੀ ਦਿੱਤੀ ਆ।
ਹਾਂ, ਹਾਂ
ਤੇ ਇਹ ਮੈਂ ਇਸ ਕਰਕੇ ਕੀਤੀ ਕਿ Yudh ਨਸ਼ਾ ਵਿਰੁੱਧ ਜਿਹੜਾ ਕੱਲ ਦਾ ਖਤਮ ਹੋ ਗਿਆ।
ਹਾਂ, ਉਹ ਤਾਂ ਇਹਨਾਂ ਦੇ ਮੁਤਾਬਕ ਤਾਂ ਨਸ਼ਾ ਇਹਨਾਂ ਨੇ ਸਮਾਪਤ ਕਰਤਾ ਕੱਲ।
ਇਹਨਾਂ ਨੇ ਹਾਂ, ਪਰ ਇਹਨਾਂ ਨੇ ਜਿਹੜੇ ਜਿਹੜੇ ਕੋਈ ਬੰਦੇ ਜਿਹੜੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ, ਉਹ ਪੂਰੇ ਧੜੱਲੇ ਨਾਲ ਆਪਣੀ ਚਾਹੇ ਪੁਲਿਸ ਦੇ ਮੁਲਾਜ਼ਮ ਨੇ ਜਾਂ ਉਹ ਇਹਨਾਂ ਦੇ ਕੋਈ ਹੋਰ ਆਦਮੀ ਨੇ, ਉਹ ਆਪਣੀ ਚਲਾ ਰਹੇ ਨੇ। ਉਹ ਅੱਜ ਫਿਰ ਉਹਨਾਂ ਦੀ ਫੋਟੋਆਂ ਦੁਬਾਰਾ ਪਾਵਾਂਗੇ ਕਿ ਜੀ ਭਗਵੰਤ ਮਾਨ ਜੀ, ਤੁਹਾਨੂੰ ਮੁਬਾਰਕਾਂ, ਤੁਹਾਡੀ ਪੁਲਿਸ ਵੀ ਇਹਦੇ ਵਿੱਚ ਇਨਵੋਲਵ ਹੈ, ਤੇ ਇਹ ਅੱਜ ਗੱਲ ਕੀਤੀ ਜਾਏਗੀ।
ਹਾਂ, ਕੱਲ ਵੀ ਇਹਨਾਂ ਦਾ ਇੱਕ ਸੱਜਣ ਸੀਗਾ ਰੰਧਾਵਾ ਸਾਹਿਬ, ਉਹ ਕਹਿੰਦਾ ਵੀ ਅਸੀਂ ਨਸ਼ਾ ਮੁਕੰਮਲ ਖਤਮ ਕਰਤਾ, Raja Warring ਨੂੰ ਇਹਦੇ ਵਿੱਚ ਸਹਿਯੋਗ ਕਰਨਾ ਚਾਹੀਦਾ ਹੈ। ਉਹ ਯਾਰ, ਜੇ ਹੋ ਗਿਆ ਹੋਵੇ ਤਾਂ ਭਾਈ ਭਲਿਆ ਮਾਨਸਾ ਅਸੀਂ ਕਹੀਏ ਤੈਨੂੰ। ਸੁਖਜਿੰਦਰ ਸਿੰਘ ਰੰਧਾਵਾ, ਜਿਨ੍ਹਾਂ ਦੇ 40 ਸਾਲ 45 ਸਾਲ ਹੋ ਗਏ ਸਿਆਸਤ ਕਰਦਿਆਂ ਨੂੰ, ਇਹ ਦੱਸ ਰਹੇ ਨੇ ਕਿ ਆਹ ਤੁਹਾਡੇ ਯੁੱਧ ਨਸ਼ਿਆਂ ਵਿਰੋਧ ਦੀ ਪੋਲ ਹੈ।
ਪ੍ਰਧਾਨ ਜੀ, ਆਪਾਂ ਤੇ ਉਹਨਾਂ ਨੂੰ ਹਮੇਸ਼ਾ ਹੀ ਨਸ਼ਿਆਂ ਦੇ ਵਿਰੁੱਧ, ਭਾਵੇਂ ਬੇਸ਼ੱਕ ਆਪਾਂ ਆਪੋਜੀਸ਼ਨ ਪਾਰਟੀ 'ਚ ਆ, ਮੈਂ ਤਾਂ ਪੁਲਿਸ ਨੂੰ ਆਪ ਕਹਿੰਦਾ ਹੁੰਦਾ ਕਿ ਇਸ ਪਿੰਡ 'ਚ ਨਸ਼ਾ ਹੈਗਾ, ਇੱਥੇ ਪਿੰਡ 'ਚ, ਔਰ ਪੁਲਿਸ ਮੰਨੇਗੀ ਵੀ, ਜੇ ਸਾਹਮਣੇ ਬੈਠਾਂਗੇ ਆਪਾਂ, ਉਹ ਮੰਨਣਗੇ ਵੀ ਕਿ ਨਾ ਗੁੰਡੇ ਦੇ ਤੇ ਨਾ ਨਸ਼ੇ ਵਾਲੇ ਦੇ ਅਗੇਂਸਟ ਮੈਂ ਉਹਨਾਂ ਨੂੰ ਕਦੀ ਸਿਫਾਰਿਸ਼ ਕੀਤੀ ਆ। ਮੈਂ ਹਮੇਸ਼ਾ ਕਰਦਾ ਕਿ ਇਸ ਗੁੰਡੇ ਤੇ ਇਸ ਨਸ਼ੇ ਵਾਲੇ ਨੂੰ ਛੱਡਿਓ ਨਾ। ਇਨਫੋਰਮ ਕਰੀਦਾ ਕਿ ਤੁਸੀਂ ਫੜ ਲਿਆ ਇਹਨੂੰ, ਹੁਣ ਤੁਸੀਂ ਛੱਡ ਦੇਣਾ, ਤੁਹਾਡੇ ਐਸਐਚਓ ਨੇ ਇਹਨੂੰ ਫੜ ਲਓ। ਤੇ ਉਹਦੇ ਬਾਅਦ ਠੀਕ ਉਦਾਂ ਹੀ ਹੋਇਆ। ਤੇ ਇਹਦੇ ਵਿੱਚ ਤੇ ਮੈਂ ਫੋਟੋਆਂ ਹੀ ਪਾਈਆਂ ਸਾਰਿਆਂ ਨੂੰ ਕਿ ਇਹ ਤੁਹਾਡਾ ਬੰਦਾ ਆਪ ਕਰ ਰਿਹਾ।
ਤੇ ਘਰ ਢਾਉਣ ਨਾਲ, ਜਿਹੜੇ ਘਰ ਮਕਾਨ ਢਾਹ ਕੇ ਇੱਕ ਡਰਾਮਾ ਕੀਤਾ ਗਿਆ, ਤੁਹਾਨੂੰ ਲੱਗਦਾ ਵੀ ਇਹਦੇ ਨਾਲ ਰੰਧਾਵਾ ਸਾਹਿਬ ਨਸ਼ਾ ਖਤਮ ਹੋ ਜਾਏਗਾ?
ਮੇਰਾ ਖਿਆਲ ਹੈ ਕਿ ਘਰ ਢਾਉਣ ਦੇ ਉਹਨਾਂ ਦੇ ਘਰ ਢਾਏ ਨੇ ਜਿਹੜੇ ਇਹਨਾਂ ਨੂੰ ਨਹੀਂ ਮਿਲੇ। ਜੇ ਇਹਨਾਂ ਨੇ ਘਰ ਹੀ ਢਾਉਣੇ ਸੀ ਤੇ ਨਸ਼ਾ ਸਭ ਤੋਂ ਵੱਧ ਮੇਰੇ ਇਲਾਕੇ 'ਚ ਤੇ ਜਾਂ ਜਿਹਨੇ ਐਕਸਟੋਰਸ਼ਨ ਕੀਤੀ ਹੈ ਜੱਗੂ ਭਗਵਾਨਪੁਰੀਏ ਦੀ ਆ, ਉਹਦੇ ਵੱਲ ਨੂੰ ਗਏ ਨੇ? ਉੱਥੇ ਮੈਂ ਹੈਪੀ ਪੱਸ਼ੀ ਦੇ ਘਰ ਕਦੀ ਗਏ ਨੇ?
ਹਾਂ, ਪਰ ਉਹ ਜਿਹੜਾ ਇਹਨਾਂ ਦਾ ਕੋਈ ਸਪੋਕਸਪਰਸਨ
ਜੀਵਨ ਫੌਜੀ ਮੇਰੇ ਇਲਾਕੇ 'ਚ ਸ਼ਹਿਜ਼ਾਦੇ ਪਿੰਡ ਦਾ, ਕਦੀ ਇਹਨਾਂ ਮੂੰਹ ਕੀਤਾ? ਕਦੀ ਇਹਨਾਂ ਮਾਨ ਪਿੰਡ ਡੇਰਾ ਬਾਬਾ ਨਾਨਕ ਦੇ ਨਾਲ ਉੱਥੇ ਪ੍ਰਿੰਸ ਕੇ ਪਤਾ ਨਹੀਂ ਕੀ, ਉਹਦੇ ਘਰ ਵੱਲ ਨੂੰ ਮੂੰਹ ਕੀਤਾ? ਇਹ ਇਦਾਂ ਡਰਾਮਾ ਕਰਕੇ ਇਹ ਗੈਂਗਸਟਰਿਜ਼ਮ ਜਾਂ ਨਸ਼ਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਯਾਰ ਕਮਾਲ ਹੋ ਗਈ ਆ। ਅੱਜ ਆ ਜਾਂਦੇ ਹੋਮ ਡਿਲੀਵਰੀ ਕੇ ਮੁੱਖ ਮੰਤਰੀ ਸਾਹਿਬ, ਹੋਮ ਡਿਲੀਵਰੀ ਆ।
ਔਰ
ਤੁਹਾਨੂੰ ਮੈਂ ਚਾਰਾਂ ਪੰਜਾਂ, ਮੈਂ 15 ਪਿੰਡਾਂ ਦੇ ਨਾਂ ਗਿਣਾ ਦੂੰ। ਕੋਟਲੀ ਸੂਰਤ ਮੱਲੀ ਚ ਇੱਕ ਗੋਲੀ ਗੋਲੀ ਆ ਗੈਂਗਸਟਰ, ਉਹਦੇ ਘਰ ਤੁਹਾਡਾ ਚੋਣ ਭੱਜ ਤੱਕ ਚੱਲੀ ਉਹ ਮਸ਼ੀਨ।
ਨਾ, ਪਰ ਕੱਲ ਇਹਨਾਂ ਦਾ ਕੋਈ ਪ੍ਰਵਕਤਾ ਹੈ ਰੰਧਾਵਾ ਸਾਹਿਬ, ਉਹ ਕਹਿੰਦਾ 8000 ਅਸੀਂ FIR ਕਰਤੀ ਹੈ।
ਤੇ ਸੁਣ ਲਓ, 45 43,000 ਤੇ ਕੈਪਟਨ ਅਮਰਿੰਦਰ ਸਿੰਘ ਨੇ ਕਰ ਦਿੱਤੀ ਸੀ।
ਬਈ 8000 FIR ਕਰਤੀ, ਇਹਦਾ ਮਤਲਬ ਨਸ਼ਾ ਖਤਮ ਹੋ ਗਿਆ? ਲੈ ਬਈ ਸੁਣ ਲਾ, 43,000 ਕੈਪਟਨ ਅਮਰਿੰਦਰ ਸਿੰਘ ਨੇ ਕਰਤੀ ਸੀ।
ਤੇ ਜੇਲ੍ਹ ਮਿਨਿਸਟਰ ਮੈਂ ਸੀ, ਮੇਰੇ ਕੋਲ ਅੰਦਰ ਰੱਖਣ ਨੂੰ ਥਾਂ ਹੀ ਨਹੀਂ ਸੀ।
ਇਸੇ ਤਰ੍ਹਾਂ ਦਾ ਇੱਕ ਕਿੱਸਾ ਰੰਧਾਵਾ ਸਾਹਿਬ ਗਿੱਦੜਬਾਹਾ ਦਾ, ਕੱਲ ਸੰਦੀਪ ਨਾਮ ਦਾ ਵਿਅਕਤੀ, ਉਹਦੇ ਘਰੇ ਕੋਈ ਰੇਡ ਰੂਡ ਕੀਤੀ, ਰੁਪਈਆ ਵੱਧ ਲਿਆਏ ਤੇ ਵਿਖਾਇਆ ਘੱਟ ਹੈ। ਇਹ ਤਾਂ ਕੰਮ ਉਲਟਾ ਖਾਣ ਵਾਲਾ ਸਿਸਟਮ ਇਹਨਾਂ ਦਾ ਜ਼ਿਆਦਾ ਬਣਿਆ ਹੋਇਆ, ਨਸ਼ਾ ਨਹੀਂ ਖਤਮ ਹੋਇਆ ਪੁਲਿਸ ਵਾਲਿਆਂ ਦਾ।
ਮੈਂ ਕਿਹਾ ਜੀ ਪੁਲਿਸ ਦੀ ਪੁਲਿਸ ਦੀ ਇਹੋ ਜਿਹੀ ਬਣ ਗਈ ਆ ਕਿ ਉਹ ਯਾਦ ਕਰਨਗੇ। ਮੈਂ ਕਈ ਵਾਰੀ ਬਾਰਡਰ ਦੇ ਉੱਤੇ ਸਭ ਤੋਂ ਵੱਧ ਜਿਹੜਾ ਨਸ਼ਾ ਜਿਹੜਾ ਅੱਜ ਵੀ ਚੱਲ ਰਿਹਾ, ਮੈਂ ਇਹ ਕਹਿ ਰਿਹਾ ਕਿ ਤੁਸੀਂ ਜੇ ਕਰਨਾ ਯੁੱਧ ਨਸ਼ਾ ਵਿਰੁੱਧ ਜੇ ਜਾਣਾ ਹੀ ਆ ਤੇ ਜਾ ਕੇ ਜੇ ਵੇਖੋ ਹਾਲਾਤ ਕੀ ਨੇ, ਹੋਮ ਡਿਲੀਵਰੀ ਹੋ ਰਹੀ ਆ ਔਰ ਜਿੰਨੀਆਂ ਹੈਗੇ ਸ਼ਮਸ਼ਾਨ ਘਾਟ ਤੇ ਜਾਂ ਪਾਣੀ ਵਾਲੀਆਂ ਟੈਂਕੀਆਂ, ਉਹਨਾਂ ਦੇ ਜਾ ਕੇ ਵੇਖੋ ਸਰਿੰਜਾਂ ਕਿਵੇਂ ਪਈਆਂ ਨੇ, ਉਹਦੇ ਜਾ ਕੇ ਵੇਖੋ ਕਿਵੇਂ ਬੋਰੀਆਂ ਭਰ ਭਰ ਤੁਸੀਂ ਕੱਢੋਗੇ।
ਪਰ
ਤੁਸੀਂ ਹੋਰ ਛੱਡੋ, ਮੈਂ ਪਿੰਡਾਂ ਦੇ ਵਿੱਚ ਇਹਨਾਂ ਨੂੰ ਇਹ ਨਹੀਂ ਪਤਾ ਕਿ ਰਊਵਾਲ ਪਿੰਡ 'ਚ ਨਸ਼ਾ ਨਹੀਂ ਵਿਕਦਾ ਕੋਟਲੀ ਸੂਰਤ ਮੰਡੀ 'ਚ। ਕਈ ਵਾਰ ਕਹਿ ਦਿੱਤਾ ਸਾਰੇ ਆਫੀਸਰਾਂ ਨੂੰ ਕਿਹਾ, ਕੋਈ ਨਹੀਂ ਜਾਂਦਾ।
ਸਰ, ਨਸ਼ਾ ਤਾਂ ਹਰੇਕ ਪਿੰਡ 'ਚ ਪਤਾ ਹੈ ਵੀ ਕਿੱਥੇ ਕਿੱਥੇ ਵਿਕ ਰਿਹਾ, ਲੇਕਿਨ ਐਵੇਂ ਫਾਲਤੂ ਦੀਆਂ ਕਾਰਵਾਈਆਂ, ਫਾਲਤੂ ਦੀਆਂ ਕਹਾਣੀਆਂ। ਕਦੇ ਪੰਜਾਬ ਦੀ ਵਿਧਾਨ ਸਭਾ 'ਚ ਮਗਰਲੇ 3.25 ਸਾਲ ਹੋ ਗਏ, 3.5 ਸਾਲ, ਇੱਕ ਦਿਨ ਵੀ ਇਹਦੇ ਤੇ ਚਰਚਾ ਨਹੀਂ ਹੋਈ। ਕੀ ਜੇ ਪੰਜਾਬ ਦਾ ਐਡਾ ਗੰਭੀਰ ਮੁੱਦਾ ਹੈ, ਘੱਟੋ ਘੱਟ ਇਹਦੇ ਤੇ 3 ਦਿਨ ਲਗਾਤਾਰ ਨਸ਼ੇ ਤੇ ਚਰਚਾ ਹੋਣੀ ਚਾਹੀਦੀ ਵੀ ਕਿੱਦਾਂ ਬੰਦ ਕਰੀਏ।
ਨਹੀਂ, ਉਹਦੇ 'ਚ ਕਰੇਗਾ ਕੌਣ ਜੇ ਆਪਾਂ ਉਸ ਚੀਜ਼ ਤੋਂ ਬਾਹਰ ਆਵਾਂਗੇ? ਮੈਨੂੰ ਤਾਂ ਬੜੀ ਹੈਰਾਨਗੀ ਹੁੰਦੀ ਹੈ ਕਿ ਮੁੱਖ ਮੰਤਰੀ ਸਾਹਿਬ ਜਿਸ ਤਰੀਕੇ ਨਾਲ ਸਟੇਜ ਤੇ ਬੋਲਦੇ ਨੇ ਜਾਂ ਅਸੈਂਬਲੀ 'ਚ ਬੋਲਦੇ ਨੇ, ਮੈਨੂੰ ਤੇ ਉਹ ਆਪ ਹੀ ਇੰਬੈਲੈਂਸ ਜਿਹੇ ਲੱਗਦੇ ਹੁੰਦੇ ਨੇ। ਉਹਨਾਂ ਨੂੰ ਸੀਰੀਅਸ ਹੋਣਾ ਪਏਗਾ, ਉਹਨਾਂ ਨੂੰ ਪੰਜਾਬ ਦੀ ਦੇਖਣਾ ਪਏਗਾ, ਬੜੀ ਸੈਂਸਿਟਿਵ ਸਟੇਟ ਹੈ ਯਾਰ। ਸਾਰਾ ਪੰਜਾਬ ਕੋਈ ਆਪਾਂ ਤੁਰੇ ਹਾਂ ਚੰਡੀਗੜ੍ਹ ਤੋਂ ਲੈ ਕੇ ਇੱਥੇ ਤੱਕ, ਕੋਈ ਇੰਡਸਟਰੀ ਨਹੀਂ ਸਾਨੂੰ ਦਿਸ ਰਹੀ, ਕੋਈ ਸਾਨੂੰ ਸ਼ਹਿਰਾਂ ਦੇ ਵਿੱਚ ਇਹ ਨਹੀਂ ਦਿਸ ਰਿਹਾ ਕਿ ਕੋਈ ਜਿਹਦੇ ਕੋਲ ਐਕਸਟੋਰਸ਼ਨ ਨਾ ਲਈ ਹੋਏ। ਮੈਂ ਕਹਿੰਦਾ ਕਿ ਜਿੰਨੇ ਸ਼ਹਿਰ ਨੇ ਇਹਨਾਂ ਦੇ ਵਿੱਚ ਕੀ ਇਹਨਾਂ ਅੱਜ ਤੱਕ ਕੀਤਾ ਕੀ ਆ? ਤੋਂ ਸਾਨੂੰ ਮੁੱਖ ਮੰਤਰੀ ਸਾਹਿਬ ਤੁਹਾਨੂੰ ਬੇਨਤੀ ਆ ਕਿ ਤੁਸੀਂ ਵੇਖੋ, ਤੁਸੀਂ ਮੈਨੂੰ ਨਹੀਂ ਪਤਾ ਕਿ ਤੁਸੀਂ ਤੁਹਾਡੀ ਕੀ ਸੀ ਕਿਸਾਨ ਯੂਨੀਅਨ ਦੇ ਨਾਲ। ਤੁਸੀਂ ਉਹ ਕਿਸਾਨ ਯੂਨੀਅਨ ਵਾਲੇ ਕਾਂਗਰਸੀ ਦੀਆਂ ਪੱਗਾਂ ਲਾਹੁੰਦੇ ਰਹੇ ਨੇ ਆਪਣੇ ਉਹਦੀ ਜੇ ਕਿਤੇ ਮੀਟਿੰਗ 'ਚ ਚਲੇ ਗਏ ਤੇ ਤੁਹਾਨੂੰ ਉਹ ਸਿਰ ਤੇ ਬਿਠਾਉਂਦੇ ਹੁੰਦੇ ਸੀ। ਅੱਜ ਤੁਸੀਂ ਜਿਸ ਤਰੀਕੇ ਨਾਲ ਜਲੀਲ ਕਰਕੇ ਕੱਢਿਆ, ਤੁਸੀਂ ਤੇ ਪੰਜਾਬ ਦੀ ਕਿਸਾਨੀ ਦਾ ਵੀ ਲੱਕ ਤੋੜ ਦਿੱਤਾ ਔਰ ਕਿਸਾਨੀ ਕਿ ਤੁਸੀਂ ਵਪਾਰੀਆਂ ਦਾ ਲੱਕ ਤੋੜ ਦਿੱਤਾ, ਤੁਸੀਂ ਇਹਦਾ ਤੋੜ ਦਿੱਤਾ। ਇੰਡਸਟਰੀਲਿਸਟ ਕੋਈ ਆਉਣਾ ਨਹੀਂ ਚਾਹੁੰਦਾ ਪੰਜਾਬ 'ਚ, ਬਾਹਰ ਜਾਣ। ਕਿਹੜੇ ਤੁਸੀਂ ਐਮਓਯੂ ਸਾਈਨ ਕੀਤੇ ਨੇ, ਉਹ ਦਿਖਾਓ ਤੇ ਸਹੀ। ਆ ਜਿਹੜਾ ਤੁਸੀਂ ਉਜਾੜਾ ਕਰਨ ਲੱਗੇ ਲੁਧਿਆਣੇ ਵਿੱਚੋਂ ਅਸੀਂ ਲੰਘ ਰਹੇ ਹਾਂ, 4300 ਏਕੜ ਕੇ ਕਿੰਨੀ ਆ ਪ੍ਰਧਾਨ
ਨਹੀਂ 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 ਨਹੀਂ, 23,000 ਏਕੜ ਜ਼ਮੀਨ ਨੂੰ ਅਕਵਾਇਰ ਕਰਨ ਦੀ ਸਕੀਮ ਹੈ। 23,000 ਮਤਲਬ ਸਾਰਾ ਲੁਧਿਆਣਾ ਤੇ ਆਸੇ-ਪਾਸੇ।
ਪਾਸੇ।
ਇਹਦਾ ਮਤਲਬ ਸਾਡੀ ਤਾਂ ਕੋਈ ਐਗਰੀਕਲਚਰ ਸਟੇਟ ਰਹਿਣੀ ਨਹੀਂ ਹੈ। ਪਰ ਆਪਾਂ ਨਸ਼ੇ ਤੇ ਆਈਏ, ਨਸ਼ੇ ਦੀ ਅਸੀਂ ਗੱਲ ਕਰ ਰਹੇ ਸੀ।
ਉਹ ਨਸ਼ਾ ਤਾਂ ਹੀ ਛੁੱਟੇਗਾ ਜੇ ਲੋਕਾਂ ਨੂੰ ਕੰਮ ਮਿਲੂ।
ਮੈਂ ਬਿਲਕੁਲ ਠੀਕ।
ਜੇ ਜ਼ਮੀਨਾਂ ਇਦਾਂ ਹੀ ਆਪਾਂ ਖੋਹ ਲਈਆਂ ਤੇ ਉਹਨਾਂ ਨੂੰ ਪੈਸੇ ਦੇ ਤੇ ਕਹਿ ਰਿਹਾ ਚੀਫ ਮਿਨਿਸਟਰ ਕਹਿ ਰਿਹਾ ਕਿ ਮੈਂ ਕਿਸਾਨਾਂ ਦੀ ਆਮਦਨ ਵਧਾਊਂਗਾ, ਇਹ ਬੱਚੇ ਜਿਹੜੇ ਨੇ ਉਹ ਨਸ਼ੇ ਵੱਲ ਨੂੰ ਜਾਣਗੇ।
ਬਿਲਕੁਲ ਠੀਕ ਹੈ ਰੰਧਾਵਾ ਸਾਹਿਬ, ਹੁਣ ਆਪਾਂ ਇਹ ਗੱਲ ਨੂੰ ਸਮਾਪਤ ਕਰਦੇ ਹਾਂ, ਪ੍ਰੋਗਰਾਮ ਤੇ ਪਹੁੰਚਣ ਵਾਲੇ ਆ। ਲੇਕਿਨ ਜਿਹੜਾ Yudh Nasheya Virudh ਸੀਗਾ, ਉਹ ਮੁਕੰਮਲ ਤੌਰ ਤੇ ਇਹਨਾਂ ਦੀ ਫੂਕ ਨਿਕਲ।
ਉਹ ਇਹਨਾਂ ਦਾ ਜਲੂਸ ਨਿਕਲ ਗਿਆ।
ਪਰ ਮਾਂ ਦੇ ਸ਼ੇਰ ਇੱਕ ਤਾਂ ਮੰਨਣਾ ਪਊ ਰੰਧਾਵਾ ਸਾਹਿਬ, ਨਾਰਾ ਬੜਾ ਲੱਭ ਕੇ ਲਿਆਉਂਦੇ ਆ, Yudh Nasheya Virudh.
ਮੈਂ ਜੀ ਨਾਰਾ ਤੇ ਨਾਰੇ ਵਾਲੇ ਤੇ ਇਹ ਕਮਾਲ ਕਰ ਦਿੰਦੇ ਆ।
ਸੋ 8000 ਪਰਚਾ ਦੇਣ ਦੇ ਨਾਲ ਇਹ ਨਸ਼ਾ ਖਤਮ ਨਹੀਂ ਹੋਏਗਾ। ਇਹਦੇ ਵਾਸਤੇ ਮੈਂ ਦੁਬਾਰਾ ਫਿਰ ਕਹਿ ਰਿਹਾ, ਗੰਭੀਰਤਾ ਦੇ ਨਾਲ ਸੋਚਣਾ ਪਏਗਾ, ਆਲਟਰਨੇਟਿਵ ਸੋਚਣਾ ਪਏਗਾ। ਸਿੰਥੈਟਿਕ ਡਰੱਗ ਮੁਕੰਮਲ ਤੌਰ ਤੇ ਜਾਨਲੇਵਾ ਸਾਬਤ ਹੋ ਰਹੀ ਹੈ। ਬੱਚੇ ਮਰ ਰਹੇ ਨੇ, ਨੌਜਵਾਨ ਮਰ ਰਹੇ ਨੇ। ਹੁਣ ਕੀ ਔਰਤਾਂ ਨੇ ਵੀ ਇਹਦਾ ਸੇਵਨ ਕਰਨਾ ਸ਼ੁਰੂ ਕਰ ਦਿੱਤਾ ਹੈ। ਕਿਰਪਾ ਕਰਕੇ ਇਹਦਾ ਮਜ਼ਾਕ ਨਾ ਬਣਾਓ, ਇੱਕ ਫਿਲਮ ਸਟੋਰੀ ਨਾ ਦਿਖਾਓ, ਸੱਚ ਬਿਆਨ ਕਰੋ। ਔਰ ਮੈਂ ਬੇਨਤੀ ਕਰਾਂਗਾ ਸਾਰੇ ਪੰਜਾਬ ਵਾਲਿਆਂ ਨੂੰ, ਵੱਧ ਤੋਂ ਵੱਧ ਜਿਹੜੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾ ਕਰਮ ਹੈ, ਓਵਰਡੋਜ਼ ਨਾਲ ਲੋਕ ਮਰ ਰਹੇ ਨੇ, ਉਹਦੇ ਬਾਰੇ।
ਹੁਣ ਦੇਖਣਾ ਇਹ ਹੋਵੇਗਾ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਵੱਲੋਂ Raja Warring ਔਰ Sukhjinder randhawa ਨੂੰ ਕੋਈ ਜਵਾਬ ਦਿੱਤਾ ਜਾਂਦਾ ਹੈ ਜਾਂ ਨਹੀਂ। ਜੋ ਵੀ ਅਪਡੇਟਸ ਹੋਣਗੇ, ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਤੁਸੀਂ ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਦੇ ਲਈ ਦੇਖਦੇ ਰਹੋ Tv Punjab.